ਪਹਿਲਿਆਂ ਸਮਿਆਂ 'ਚ ਪੰਜਾਬ ਦੇ ਲੋਕ ਚਾਹ ਦਾ ਨਾਮ ਨਿਸ਼ਾਨ ਵੀ ਨਹੀਂ ਸੀ ਜਾਣਦੇ। ਇਹ ਜਦੋਂ ਨਵੀਂ-ਨਵੀਂ ਚਾਹ ਪੰਜਾਬ ਦੇ ਵਿੱਚ ਆਈ ਤਾਂ ਬਰੁੱਕ ਬੌਂਡ ਕੰਪਨੀ ਵਾਲਿਆਂ ਨੇ ਲੋਕਾਂ ਨੂੰ ਲਾਲਚ ਦਿੱਤਾ ਕਿ ਚਾਹ ਫ੍ਰੀ ਦੇ ਵਿੱਚ ਪੀ ਕੇ ਦੇਖੋ, ਚੰਗੀ ਲੱਗੀ ਹੋਰ ਲੈ ਲਿਓ, ਨਾ ਚੰਗੀ ਲੱਗੀ ਡੋਲ੍ਹ ਦਿਓ। ਇਹ ਚਾਹ ਦੀ ਪਹਿਲੀ ਦੁਕਾਨ ਕਿਹੜੇ ਸੰਨ ਵਿੱਚ ਤੇ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਖੋਲ੍ਹੀ ਗਈ? ਪੰਜਾਬ ਦੇ ਵਿੱਚ ਜਦੋਂ ਪਹਿਲੀ ਵਾਰੀ ਰੇਲ ਗੱਡੀ ਅੰਮ੍ਰਿਤਸਰ ਸ਼ਹਿਰ ਨੂੰ ਆਈ ਤਾਂ ਰਸਤੇ 'ਚ ਖੇਤਾਂ 'ਚ ਕੰਮ ਕਰਦੇ ਲੋਕ ਆਪੋ ਆਪਣੇ ਹਲ ਛੱਡ ਕੇ ਪਿੰਡਾਂ ਨੂੰ ਦੌੜ ਗਏ। ਗੱਡੀ ਦੀ ਲੰਮੀ ਸੀਟੀ ਸੁਣ ਕੇ ਉਹਨਾਂ ਨੇ ਆਖਿਆ ਕਿਤੇ ਗੱਡੀ ਪਟੜੀ ਤੋਂ ਉਤਰ ਕੇ ਸਾਡੇ ਤੇ ਹੀ ਨਾ ਚੜ੍ਹ ਜਾਵੇ। ਪੰਜਾਬ ਵਿੱਚ ਪਹਿਲੀ ਰੇਲ ਗੱਡੀ ਕਿਹੜੇ ਸੰਨ ਵਿੱਚ ਚਲਾਈ ਗਈ ਸੀ? ਜਿਹੜੀ ਪੰਜਾਬ 'ਚ ਪਹਿਲੀ ਬੱਸ ਚੱਲੀ, ਇਹਦੀ ਕਹਾਣੀ ਵੀ ਬੜੀ ਅਨੋਖੀ ਹੈ। ਪੰਜ ਦਰਜਨਾਂ ਸਵਾਰੀਆਂ ਬਹਿੰਦੀਆਂ ਸੀ ਇਹਦੇ 'ਚ ਤੇ ਸਾਰਿਆਂ ਤੋਂ ਵੱਡੀ ਗੱਲ, ਕੱਲਾ ਡਰਾਈਵਰ ਇਹਨੂੰ ਸਟਾਰਟ ਨਹੀਂ ਸੀ ਕਰ ਸਕਦਾ। ਅੰਮ੍ਰਿਤਸਰ 'ਚ ਚੱਲਣ ਵਾਲੀ ਇਹ ਪਹਿਲੀ ਬੱਸ ਆਪਣਾ ਸਫ਼ਰ ਕਿਵੇਂ ਤੈਅ ਕਰਦੀ ਹੁੰਦੀ ਤੇ ਇਸ ਨੂੰ ਸਟਾਰਟ ਕਿਵੇਂ ਕੀਤਾ ਜਾਂਦਾ ਸੀ?
ਅੰਗਰੇਜ਼ਾਂ ਨੇ ਪੰਜਾਬੀਆਂ ਨੂੰ ਚਾਹ ਪੀਣ ਕਿਵੇਂ ਲਾਇਆ ਅਤੇ ਪੰਜਾਬ ਦਾ ਪਹਿਲਾ ਸਿਨੇਮਾ ਹਾਲ ਕਿੱਥੇ ਬਣਿਆ?
ਅਤੇ ਹੋਰ ਬਹੁਤ ਰੌਚਕ ਤੱਥ ਬਿਆਨ ਕਰਦੀ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, like, ਕਮੈਂਟ ਤੇ ਸ਼ੇਅਰ ਵੀ ਕਰਿਓ ਅਤੇ ਸਾਡਾ YouTube channel Mulak Punjab subscribe ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਰ ਸਾਹਿਬ, ਮੇਰਾ ਇੱਕ ਸਵਾਲ ਹੈ, ਜਿਹੜੀ ਕਿ ਆਪਾਂ ਦਿਨ ਦੇ ਵਿੱਚ ਤਿੰਨ ਚਾਰ ਵਾਰੀ ਚਾਹ ਪੀਂਦੇ ਆ, ਇਹ ਪੰਜਾਬ ਦੇ ਵਿੱਚ ਕਿਵੇਂ ਆਈ? ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਚਾਨਣਾ ਪਾਓ।
ਇਹ ਵੀ ਇੱਕ ਇਤਿਹਾਸਕ ਘਟਨਾ ਹੈ, ਇਹਦਾ ਇਤਿਹਾਸ ਵੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਜੁੜਦਾ ਹੈ। ਪਰ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਚਾਰ ਪੰਜ ਅਜਿਹੀਆਂ ਚੀਜ਼ਾਂ ਹੈ ਜਿਹੜੀਆਂ ਅੰਮ੍ਰਿਤਸਰ ਤੋਂ ਸ਼ੁਰੂ ਹੋਈਆਂ ਤੇ ਬਾਅਦ ਵਿੱਚ ਸਾਰੇ ਪੰਜਾਬ ਵਿੱਚ ਜਾਂ ਪੰਜਾਬੀਆਂ ਦੀਆਂ ਹਰਮਨ ਪਿਆਰੀਆਂ ਹੋ ਗਈਆਂ।
ਤੀਰ ਸਾਹਿਬ, ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਵਿੱਚ ਆਈਆਂ ਅਤੇ ਫੇਮਸ ਹੋ ਗਈਆਂ, ਉਹਨਾਂ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸ ਦਿਓ।
ਚਲੋ ਠੀਕ ਹੈ, ਅੱਜ ਦੀ ਵੀਡੀਓ ਦੇ ਵਿੱਚ ਪੰਜਾਬ ਦੇ ਵਿੱਚ ਚਾਹ ਕਿਵੇਂ ਆਈ, ਪਹਿਲੀ ਟ੍ਰੇਨ ਕਦੋਂ ਆਈ, ਪਹਿਲੀ ਬੱਸ ਕਦੋਂ ਚੱਲੀ, ਪਹਿਲਾ ਸਿਨੇਮਾ ਹਾਲ ਕਦੋਂ ਬਣਿਆ, ਆਪਾਂ ਇਹਨਾਂ ਚਾਰਾਂ ਕੁ ਵਿਸ਼ਿਆਂ ਤੇ ਗੱਲ ਕਰਦੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੁਪੁੱਤਰ ਸੀ ਮਹਾਰਾਜਾ ਸ਼ੇਰ ਸਿੰਘ। ਮਹਾਰਾਜਾ ਸ਼ੇਰ ਸਿੰਘ ਦਾ ਦਰਬਾਰੀ ਪਹਿਲਵਾਨ ਸੀ ਪਹਿਲਵਾਨ ਸੁਲਤਾਨ, ਜਿਸ ਨੂੰ ਇੱਕ ਵਾਰੀ ਮਹਾਰਾਜਾ ਦੇ ਕੋਲੋਂ ਇੱਕ ਘੋੜਾ ਤੇ ਖਿੱਲਤ ਵੀ ਮਿਲੀ ਸੀ। ਤੇ ਸਿੱਖ ਰਾਜ ਜਾਣ ਤੋਂ ਬਾਅਦ ਇਸ ਸੁਲਤਾਨ ਪਹਿਲਵਾਨ ਨੇ ਅੰਗਰੇਜ਼ਾਂ ਦੇ ਕੋਲੋਂ ਲਾਹੌਰ ਦਾ ਰੇਲਵੇ ਸਟੇਸ਼ਨ ਬਣਾਉਣ ਦਾ ਠੇਕਾ ਲੈ ਲਿਆ ਤੇ ਲਾਹੌਰ ਤੋਂ ਪਹਿਲੀ ਸ਼ੂਕ ਦੀ ਗੱਡੀ ਅੰਮ੍ਰਿਤਸਰ ਨੂੰ ਆਈ। ਇਹ ਰੇਲ ਦਾ ਬਿਲਕੁਲ ਪਹਿਲਾ ਸਫ਼ਰ ਸੀ ਪੰਜਾਬ ਵਿੱਚ ਕਿ ਜਦੋਂ ਰੇਲ ਗੱਡੀ ਦੀ ਲਾਈਨ ਖੇਤਾਂ ਵਿੱਚ ਦੀ ਲੰਘਦੀ ਸੀ, ਜਦੋਂ ਕਦੇ ਰੇਲ ਉੱਥੋਂ ਦੀ ਲੰਮੀ ਸੀਟੀ ਮਾਰ ਕੇ ਲੰਘਦੀ ਤਾਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਉਸ ਵੇਲੇ ਦੇ ਸਿੱਧੇ ਸਾਦੇ ਲੋਕ ਆਪਣਾ ਕੰਮ ਧੰਦਾ ਛੱਡ ਕੇ ਪਿੰਡਾਂ ਵੱਲ ਨੂੰ ਦੌੜ ਜਾਂਦੇ ਸੀ ਕਿ ਕਿਤੇ ਇਹ ਰੇਲ ਉਹਨਾਂ 'ਤੇ ਹੀ ਨਾ ਚੜ੍ਹ ਜਾਵੇ, ਕਿਉਂਕਿ ਉਦੋਂ ਲੋਕਾਂ ਨੇ ਕਦੇ ਰੇਲ ਪਹਿਲਾਂ ਦੇਖੀ ਨਹੀਂ ਸੀ। ਇੱਕ ਤਾਂ ਇਹਦੀ ਲੰਬਾਈ, ਦੂਸਰੀ ਇਹਦੀ ਲੰਬੀ ਸੀਟੀ ਤੋਂ ਉਦੋਂ ਡਰ ਜਾਂਦੇ ਸੀ ਵੀ ਕਿਤੇ ਪਟੜੀ ਤੋਂ ਉਤਰ ਕੇ ਜੇ ਖੇਤਾਂ 'ਚ ਵੜ ਗਈ ਤੇ ਇਹ ਨਾ ਹੋਵੇ ਸਾਨੂੰ ਕੰਮ ਕਰਦਿਆਂ ਨੂੰ ਥੱਲੇ ਦੇ ਕੇ ਹੀ ਦਰੜ ਦੇ। ਪਰ ਹੌਲੀ ਹੌਲੀ ਜਦੋਂ ਉਹ ਲੰਘਣ ਲੱਗੀ, ਲੋਕਾਂ ਦਾ ਡਰ ਘਟਦਾ ਗਿਆ, ਫੇਰ ਇਹ ਇੱਕ ਆਮ ਜਿਹੀ ਗੱਲ ਬਣ ਗਈ।
ਹਾਂਜੀ ਤੀਰ ਸਾਹਿਬ, ਜਦੋਂ ਆਪਾਂ ਆਫਸੈਟ ਬੈਠੇ ਸੀ ਉਦੋਂ ਤੁਸੀਂ ਇੱਕ ਸਿਨੇਮੇ ਦੀ ਗੱਲ ਕੀਤੀ ਸੀ ਜੋ ਕਿ ਪੰਜਾਬ ਵਿੱਚ ਖੁੱਲ੍ਹਿਆ ਸੀ, ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸ ਦਿਓ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ।
ਹਾਂਜੀ ਸਤਿੰਦਰਪਾਲ ਜੀ, ਵੀਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਵਿੱਚ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ ਸੀ, ਭਾਵੇਂ ਉਹ ਬਲੈਕ ਐਂਡ ਵਾਈਟ ਹੀ ਸੀ। ਤੇ ਉਹ ਫਿਲਮਾਂ ਬਣਨ ਦੇ ਨਾਲ ਨਾਲ ਲਾਹੌਰ ਦੇ ਵਿੱਚ ਜਿਹੜੇ ਅਮੀਰ ਅਮੀਰ ਸੇਠ ਸੀ, ਉਹਨਾਂ ਨੇ ਕਾਫੀ ਸਾਰੇ ਸਿਨੇਮਾ ਹਾਲ ਬਣਾਏ। ਪਰ ਇੱਧਰ ਪੰਜਾਬ ਦੇ ਵਿੱਚ, ਜਾਣੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਪਹਿਲਾ ਸਿਨੇਮਾ ਹਾਲ ਬਣਿਆ ਸੀ, ਉਹਦਾ ਨਾਂ ਸੀ ਚਿਤਰਾ theatre. ਅੰਮ੍ਰਿਤਸਰ ਹਾਲ ਗੇਟ ਦੇ ਬਾਹਰ ਜੰਡਿਆਲਾ ਗੁਰੂ ਦੇ ਨੇੜੇ ਇੱਕ ਪਿੰਡ ਆ ਲੂਲਾਂ, ਉੱਥੋਂ ਦੇ ਜੰਮਪਲ ਸਰਦਾਰ ਮਾਣਾ ਸਿੰਘ ਨਾਗੀ ਨੇ ਪਹਿਲਾ ਪੰਜਾਬ ਦਾ ਸਿਨੇਮਾ ਹਾਲ ਬਣਾਇਆ ਸੀ। ਇਹ ਸਿਨੇਮਾ ਹਾਲ ਬਣਾਉਣ ਦਾ ਕੰਮ ਸ਼ੁਰੂ ਉੱਨੀ ਸੌ ਨੌ ਵਿੱਚ ਹੋਇਆ ਸੀ, ਪਰ ਪੂਰਾ ਉੱਨੀ ਸੌ ਪੰਦਰਾਂ ਵਿੱਚ ਹੋਇਆ।
ਇਹਦਾ ਮਤਲਬ ਕਿ ਛੇ ਸਾਲ ਸਿਨੇਮਾ ਹੀ ਬਣੀ ਗਿਆ।
ਹਾਂ, ਉੱਨੀ ਸੌ ਨੌ ਦੇ ਵਿੱਚ ਬਣਨਾ ਸ਼ੁਰੂ ਹੋਇਆ ਤੇ ਉੱਨੀ ਸੌ ਪੰਦਰਾਂ ਦੇ ਵਿੱਚ ਇਹ ਚਿਤਰਾ theatre ਆ ਜਿਹੜਾ ਇਹ ਬਣ ਕੇ ਤਿਆਰ ਹੋਇਆ। ਦੱਸਿਆ ਜਾਂਦਾ ਕਿ ਉਸ ਵੇਲੇ ਇਹ ਪੰਜਾਬ ਦਾ ਸਭ ਤੋਂ ਪਹਿਲਾ ਤੇ ਸਾਰਿਆਂ ਤੋਂ ਵੱਡਾ ਸਿਨੇਮਾ ਹਾਲ ਸੀ। ਇਸ ਸਿਨੇਮੇ ਦਾ ਨਾਮ crown cinema Sardar Mana Singh theatrical hall ਰੱਖਿਆ ਗਿਆ, ਪਰ ਆਮ ਸਰਲ ਬੋਲੀ 'ਚ ਪਿੰਡਾਂ ਵਾਲੇ ਲੋਕ ਇਹਨੂੰ ਮਾਣਾ ਸਿੰਘ ਦਾ ਮੰਡੂਕਾ ਹੀ ਕਹਿੰਦੇ ਸੀ। ਮੰਡੂਕਾ ਦਾ ਮਤਲਬ ਹੁੰਦਾ ਮੰਡਪ, ਤੰਬੂ। ਜਾਣੀ ਇਹ ਪੰਜਾਬ ਦਾ ਪਹਿਲਾ ਸਿਨੇਮਾ ਘਰ ਸੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਖੁੱਲ੍ਹਿਆ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸਿਨੇਮਿਆਂ ਦਾ ਦੌਰ ਵੀ ਜਾਂਦਾ ਰਿਹਾ, ਹਰ ਇੱਕ ਦੀ ਜੇਬ ਦੇ ਵਿੱਚ ਸਿਨੇਮਾ ਹੈ, ਕਿਉਂਕਿ ਜੋ ਕੁਝ ਵੀ ਆ ਬੰਦਾ ਆਪਣੇ ਮੋਬਾਇਲ ਤੇ ਆਪਣੇ ਲੈਪਟਾਪ ਤੇ ਦੇਖ ਲੈਂਦਾ ਹੈ।
ਤੀਰ ਸਾਹਿਬ, ਜਿਹੜੀ ਕਿ ਪੰਜਾਬ ਵਿੱਚ ਪਹਿਲੀ ਬੱਸ ਚੱਲੀ ਸੀ ਉਹਦੀ ਗੱਲ ਵੀ ਸਿਰੇ ਲਾ ਹੀ ਦਿਓ।
ਹਾਂ ਸਤਿੰਦਰਪਾਲ ਜੀ, ਜਿਹੜੀ ਬੱਸ ਪੰਜਾਬ 'ਚ ਪਹਿਲੀ ਚੱਲੀ, ਇਹਦੇ ਬਾਰੇ ਹੁਣ ਇਤਿਹਾਸ ਦੀਆਂ ਦੋ ਰਾਇਆਂ। ਗੱਲ ਭਾਵੇਂ ਜ਼ਿਆਦਾ ਪੁਰਾਣੀ ਨਹੀਂ, ਪਰ ਤੁਹਾਨੂੰ ਪਤਾ ਹੈ ਆਪਣੇ ਇਤਿਹਾਸ ਦੇ ਵਿੱਚ ਦੋ ਦੀ ਥਾਂ ਵੀ ਕਈ ਵਾਰੀ ਜ਼ਿਆਦਾ ਹੀ ਰਾਇਆਂ ਹੋ ਜਾਂਦੀਆਂ। ਜਿਹੜੀ ਪੰਜਾਬ 'ਚ ਪਹਿਲੀ ਲਾਰੀ ਲਿਆਂਦੀ ਗਈ, ਇਹ ਵੀ ਸਰਦਾਰ ਮਾਣਾ ਸਿੰਘ ਨੇ ਕਲਕੱਤਿਓਂ ਖਰੀਦ ਕੇ ਲਿਆਂਦੀ ਸੀ। ਅਸਲ ਵਿੱਚ ਮਾਣਾ ਸਿੰਘ ਨੇ ਛੇ ਬੱਸਾਂ ਖਰੀਦੀਆਂ ਸੀ ਕਲਕੱਤਿਓਂ। ਉਹ ਭਲੇ ਸਮਿਆਂ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਦੀਆਂ ਛੇ ਬੱਸਾਂ ਆ ਗਈਆਂ ਸੀ। ਅੱਜ ਤੇ ਤੁਹਾਨੂੰ ਪਤਾ ਹੈ ਕਿ ਇੱਕ ਲੱਖ ਵੀਹ ਹਜ਼ਾਰ ਦਾ ਮਾੜਾ ਮੋਟਰਸਾਈਕਲ ਆਉਂਦਾ ਹੈ, ਪਰ ਉਦੋਂ ਛੇ ਬੱਸਾਂ ਖਰੀਦੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਪੰਜ ਤਾਂ ਮਾਣਾ ਸਿੰਘ ਨੇ ਜੈਪੁਰ ਭੇਜ ਦਿੱਤੀਆਂ ਤੇ ਇੱਕ ਬੱਸ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਚਲਾਉਣ ਲਈ ਰੱਖ ਲਈ, ਜਿਹੜੀ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਆਸ-ਪਾਸ ਦੇ ਪਿੰਡਾਂ ਸ਼ਹਿਰਾਂ 'ਚ ਚੱਲਦੀ ਹੁੰਦੀ ਸੀ।
ਇੱਕ ਇਤਿਹਾਸ ਮੁਤਾਬਕ ਇਹ ਗੱਲ ਉੱਨੀ ਸੌ ਅਠਾਰਾਂ ਈਸਵੀ ਦੀ ਹੈ ਤੇ ਸੁਰਿੰਦਰ ਸਿੰਘ ਕੋਛੜ ਦੇ ਇਤਿਹਾਸ ਮੁਤਾਬਕ ਇਹ ਗੱਲ ਅਠਾਰਾਂ ਸੌ ਪਚਾਸੀ ਈਸਵੀ ਦੀ ਹੈ। ਉਸ ਵੇਲੇ ਇਸ ਬੱਸ ਦੇ ਵਿੱਚ ਪੰਜ ਦਰਜਨ ਸਵਾਰੀਆਂ ਬਹਿੰਦੀਆਂ ਸੀ ਤੇ ਇੱਕ ਘੰਟੇ ਦਾ ਪੱਚੀ ਮੀਲ ਸਫ਼ਰ ਤੈਅ ਕਰਦੀ ਸੀ, ਜਾਣੀ ਇਹਦੀ ਸਪੀਡ ਉਦੋਂ ਇੰਨੀ ਕੁ ਸੀ ਪਹਿਲੀ ਬੱਸ ਦੀ ਜਿਹੜੀ ਪੰਜਾਬ 'ਚ ਆਈ। ਅੱਜ ਤੇ ਬੱਸਾਂ ਵਾਲਿਆਂ ਦਾ ਕੰਪੀਟੀਸ਼ਨ ਹੀ ਇੰਨਾ ਹੈ ਕਿ ਅਗਲੇ ਇੱਕ ਘੰਟੇ ਦੇ ਵਿੱਚ ਸੌ ਕਿਲੋਮੀਟਰ ਤੋਂ ਵੀ ਟਪਾ ਦਿੰਦੇ ਆ। ਔਰ ਸਾਰਿਆਂ ਤੋਂ ਵੱਡੀ ਗੱਲ ਕਿ ਉਦੋਂ ਇਹ ਬੱਸਾਂ ਸੈਲਫ ਸਟਾਰਟ ਨਹੀਂ ਸੀ। ਉਦੋਂ ਪਹਿਲਾਂ ਸਵਾਰੀਆਂ ਇਕੱਠੀਆਂ ਹੋ ਕੇ ਬੱਸ ਨੂੰ ਧੱਕਾ ਲਾਉਂਦੀਆਂ, ਜਦੋਂ ਬੱਸ ਸਟਾਰਟ ਹੋ ਜਾਂਦੀ ਫੇਰ ਉਹਦੇ ਵਿੱਚ ਬਹਿੰਦੀਆਂ ਤੇ ਫੇਰ ਬੱਸ ਅੱਗੇ ਨੂੰ ਤੁਰਦੀ। ਜਾਣੀ ਉਹਨਾਂ ਵੇਲਿਆਂ 'ਚ ਜਦੋਂ ਇਹ ਬੱਸ ਇੱਕ ਵਾਰ ਬੰਦ ਹੋ ਗਈ ਨਾ, ਫੇਰ ਇਹਨੂੰ ਇਕੱਲਾ ਡਰਾਈਵਰ ਨਹੀਂ ਸੀ ਸਟਾਰਟ ਕਰ ਸਕਦਾ, ਇਹਨੂੰ ਸਵਾਰੀਆਂ ਧੱਕਾ ਲਾ ਕੇ ਸਟਾਰਟ ਕਰਦੀਆਂ ਸੀ। ਇਹ ਪਹਿਲੀ ਬੱਸ ਪੰਜਾਬ ਵਿੱਚ ਇਹ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆਈ ਸੀ।
ਹਾਂਜੀ ਧੀਰ ਸਾਹਿਬ, ਆਪਣੀ ਗੱਲਬਾਤ ਹੋ ਜਾਣੀ ਹੈ ਲੰਮੀ, ਤੇ ਸਾਨੂੰ ਇਹ ਵੀ ਦੱਸ ਦਿਓ ਕਿ ਪੰਜਾਬ ਵਿੱਚ ਚਾਹ ਕਿਵੇਂ ਆਈ ਤੇ ਇਹਦੀ ਪਹਿਲੀ ਦੁਕਾਨ ਇਹ ਕਿੱਥੇ ਖੁੱਲ੍ਹੀ ਸੀ?
ਹਾਂਜੀ ਸਤਿੰਦਰਪਾਲ, ਫਿਰ ਹੁਣ ਆਏ ਆ ਨਾ ਤੁਸੀਂ ਅਸਲੀ ਗੱਲ ਤੇ, ਕਿਉਂਕਿ ਅੱਜ ਕੱਲ੍ਹ ਤੇ ਪੰਜਾਬੀਆਂ ਦਾ ਦਿਨ ਵੀ ਚਾਹ ਦੇ ਨਾਲ ਚੜ੍ਹਦਾ ਤੇ ਦਿਨ 'ਚ ਪਤਾ ਨਹੀਂ ਕਿੰਨੇ ਵਾਰੀ ਚਾਹ ਵਾਲਾ ਪਤੀਲਾ ਚੁੱਲ੍ਹੇ ਤੇ ਚੜ੍ਹਦਾ। ਅਸਲ ਵਿੱਚ ਸਿੱਖ ਰਾਜ ਦੇ ਸਮੇਂ ਪੰਜਾਬੀਆਂ ਦੀ ਮੇਨ ਖਾਧ ਖੁਰਾਕ ਹੈ ਜਿਹੜੀ ਉਹ ਦੁੱਧ ਤੇ ਲੱਸੀ ਹੁੰਦੀ ਸੀ। ਦੁੱਧ, ਲੱਸੀ, ਘਿਓ, ਮੱਖਣ, ਦਹੀਂ, ਆਹ ਮੇਨ ਚੀਜ਼ਾਂ ਹੁੰਦੀਆਂ ਸੀ। ਪਰ ਤੁਹਾਨੂੰ ਪਤਾ ਹੈ ਸਮਾਂ ਬਦਲਦਾ ਹੈ। ਜਦੋਂ ਹੀ ਆਪਣਾ ਸਿੱਖ ਰਾਜ ਗਿਆ, ਸਮੇਂ ਨੇ ਐਸਾ ਰੰਗ ਵਟਾਇਆ, ਅੰਗਰੇਜ਼ ਆ ਗਏ। ਅੰਗਰੇਜ਼ਾਂ ਦੇ ਨਾਲ ਨਾਲ ਫਿਰ ਨਵੀਆਂ ਨਵੀਆਂ ਚੀਜ਼ਾਂ ਪੰਜਾਬ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ। ਅਸਲ ਗੱਲ ਇਹ ਹੈ ਕਿ ਪਹਿਲਾਂ ਪੰਜਾਬ 'ਚ ਚਾਹ ਦਾ ਨਾਮ ਨਿਸ਼ਾਨ ਨਹੀਂ ਸੀ ਹੁੰਦਾ। ਲਾਹੌਰ ਦੇ ਅਨਾਰਕਲੀ ਬਾਜ਼ਾਰ ਦੇ ਵਿੱਚ ਸਰਦਾਰ ਭਗਵਾਨ ਸਿੰਘ ਤੇ ਸਰਦਾਰ ਗੁਰਮੁਖ ਸਿੰਘ ਦੀਆਂ ਦੋ ਦੁਕਾਨਾਂ ਹੁੰਦੀਆਂ ਸੀ, ਜਿਨ੍ਹਾਂ ਦੀ ਗੋਕੇ ਦਹੀਂ ਦੇ ਪੇੜਿਆਂ ਵਾਲੀ ਲੱਸੀ ਦੂਰ ਦੂਰ ਤੱਕ ਮਸ਼ਹੂਰ ਸੀ। ਤੇ ਇਸ ਤਰ੍ਹਾਂ ਇਹ ਪੇੜਿਆਂ ਵਾਲੀ ਲੱਸੀ ਦੀਆਂ ਦੁਕਾਨਾਂ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਸੀਗੀਆਂ। ਦਹੀਂ ਦੇ ਵਿੱਚ ਦੋ ਪੇੜੇ ਡੋਲਚੂ ਵਿੱਚ ਸਿੱਟ ਕੇ ਉਹਨਾਂ ਨੂੰ ਮਧਾਣੀ ਦੇ ਨਾਲ ਚੰਗਾ ਰਗੜਿਆ ਜਾਂਦਾ ਤੇ ਬਾਅਦ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਕੇ ਜਦੋਂ ਲੰਮੇ ਸਾਰੇ ਕੰਗਣੀ ਵਾਲੇ ਗਲਾਸ ਵਿੱਚ ਲੱਸੀ ਭਰੀ ਜਾਂਦੀ ਨਾ, ਤੇ ਜਿਹੜਾ ਮੱਖਣ ਸੀ ਉਹ ਕਮਲ ਦੇ ਫੁੱਲ ਵਾਂਗ ਲੱਸੀ ਦੇ ਉੱਤੇ ਤੈਰ ਕੇ ਆ ਜਾਂਦਾ। ਤੇ ਜਦੋਂ ਥੱਕਿਆ ਹੰਭਿਆ ਬੰਦਾ ਉਹਦੇ ਦੋ ਘੁੱਟ ਭਰਦਾ, ਇੱਦਾਂ ਲੱਗਦਾ ਸੀ ਕਿ ਜਿੱਦਾਂ ਸਿੱਧੀਆਂ ਸੁਰਗ ਨੂੰ ਪੌੜੀਆਂ ਲੱਗ ਗਈਆਂ ਹੋਣ। ਪਰ ਫੇਰ ਜਦੋਂ ਸਮੇਂ ਨੇ ਆਪਣੇ ਰੰਗ ਵਿਖਾਏ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸੁੱਕੇ ਫਲਾਂ ਦੇ ਵਪਾਰੀ ਦੀ ਇੱਕ ਦੁਕਾਨ ਸੀ। ਇਹਦਾ ਨਾਮ ਸੀ ਸਰਦਾਰ ਕਲਿਆਣ ਸਿੰਘ। ਜਦੋਂ ਚਾਹ ਦੀ ਚਰਚਾ ਜੀ ਦੁਨੀਆ 'ਚ ਹੋਣ ਲੱਗ ਪਈ, ਸਰਦਾਰ ਕਲਿਆਣ ਸਿੰਘ ਨੇ ਸੋਚਿਆ ਕਿ ਆਪਾਂ ਵੀ ਆਪਣੀ ਦੁਕਾਨ ਤੇ ਸੁੱਕੀ ਚਾਹ ਪੱਤੀ ਰੱਖ ਹੀ ਲਈਏ। ਸੋ ਭਾਈ ਕਲਿਆਣ ਸਿੰਘ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉੱਨੀ ਸੌ ਤੀਹ ਈਸਵੀ ਦੇ ਵਿੱਚ ਚਾਹ ਪੱਤੀ ਦੀ ਪਹਿਲੀ ਦੁਕਾਨ ਖੋਲ੍ਹੀ।
ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਇਹ ਭਾਈ ਕਲਿਆਣ ਸਿੰਘ ਉਹ ਸਰਦਾਰ ਸਨ ਜਿਨ੍ਹਾਂ ਨੂੰ ਬਾਅਦ ਵਿੱਚ ਰਾਏ ਬਹਾਦਰ ਦਾ ਖਿਤਾਬ ਵੀ ਮਿਲਿਆ ਸੀ। ਇਹਨਾਂ ਦਾ ਕਿਸੇ ਦਿਨ ਪੂਰਾ ਇਤਿਹਾਸ ਵੱਖਰਾ ਕਰਾਂਗੇ। ਪਰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਇਹਨਾਂ ਦੀ ਚਾਹ ਦੀ ਦੁਕਾਨ ਇੰਨੀ ਮਸ਼ਹੂਰ ਹੋ ਗਈ ਤੇ ਸਿਆਣੇ ਬਜ਼ੁਰਗ ਦੱਸਦੇ ਆ ਪੁਰਾਣੇ ਇਤਿਹਾਸ ਦੇ ਮੁਤਾਬਕ ਕਿ ਸਭ ਤੋਂ ਪਹਿਲਾਂ ਬਰੁੱਕ ਬੌਂਡ ਕੰਪਨੀ ਨੇ ਇਹ ਚਾਹ ਪੰਜਾਬ ਦੇ ਵਿੱਚ ਲਿਆਂਦੀ ਸੀ। ਕਿ ਜਿਹੜਾ ਅੰਮ੍ਰਿਤਸਰ ਵਾਲਾ ਹਾਲ ਬਾਜ਼ਾਰ ਸੀ, ਉਹਦੇ ਵਿੱਚ ਉਹ ਵਾਜਾਂ ਮਾਰ ਕੇ ਕਹਿੰਦੇ ਹੁੰਦੇ ਸੀ ਕਿ ਮੁਫਤ ਦੇ ਵਿੱਚ ਚਾਹ ਦੇ ਦੋ ਘੁੱਟ ਪੀ ਲਓ, ਜੇ ਚੰਗੀ ਲੱਗੀ ਤਾਂ ਸਾਰੀ ਪੀ ਲਿਓ, ਚਾਹੇ ਹੋਰ ਲੈ ਲਿਓ, ਜੇ ਨਾ ਚੰਗੀ ਲੱਗੀ ਡੋਲ੍ਹ ਦਿਓ, ਪੈਸਾ ਕੋਈ ਨਹੀਂ ਲਵਾਂਗੇ। ਕਿਉਂਕਿ ਜਦੋਂ ਕਿਸੇ ਕੰਪਨੀ ਨੇ ਲੋਕਾਂ ਨੂੰ ਕੋਈ ਨਵੀਂ ਨਵੀਂ ਚੀਜ਼ ਦੇਣੀ ਹੁੰਦੀ ਹੈ ਨਾ, ਉਹ ਨਾਲ ਸਕੀਮਾਂ ਤਾਂ ਦਿੰਦੇ ਹੀ ਹੈ। ਲੋਕਾਂ ਨੇ ਫੜ ਕੇ ਚਾਹ ਮੂੰਹ ਨੂੰ ਲਾਉਣੀ, ਘੁੱਟ ਪੀਤੀ, ਦੋ ਘੁੱਟਾਂ ਪੀਤੀਆਂ, ਇਹ ਹੌਲੀ ਹੌਲੀ ਘੁੱਟ ਘੁੱਟ ਕਰਕੇ ਇਹ ਪੰਜਾਬ ਦੇ ਲੋਕਾਂ ਦੀ ਹਰਮਨ ਪਿਆਰੀ ਚੀਜ਼ ਬਣ ਗਈ। ਅੱਜ ਦੀ ਪੀੜ੍ਹੀ ਤੇ ਦਹੀਂ ਲੱਸੀ ਨੂੰ ਇਉਂ ਸਮਝਦੀ ਆ ਵੀ ਜੇ ਲੱਸੀ ਦਾ ਗਲਾਸ ਪੀ ਲਿਆ ਤੇ ਸੁਸਤੀ ਪੈ ਜਾਣੀ ਹੈ। ਪਰ ਉਸ ਵੇਲੇ ਲੱਸੀ ਤੇ ਦੁੱਧ ਪੰਜਾਬ 'ਚ ਪ੍ਰਧਾਨ ਸੀ, ਪਰ ਜਦੋਂ ਚਾਹ ਆਈ, ਚਾਹ ਨੇ ਦੁੱਧ ਨੂੰ ਤਾਂ ਆਪਣੇ ਵਿੱਚ ਰਲਾ ਲਿਆ ਤੇ ਲੱਸੀ ਦਾ ਪੱਤਾ ਹੀ ਕੱਟ ਦਿੱਤਾ। ਅੱਜ ਕੱਲ੍ਹ ਤੇ ਵਿਦੇਸ਼ਾਂ ਦੀ ਇਹ ਹਕੀਕਤ ਹੈ ਕਿ ਦੁਨੀਆ ਚਾਹ ਵੀ ਘਰੇ ਨਹੀਂ ਬਣਾਉਂਦੀ। ਮੂੰਹ ਧੋਤਾ, ਗੱਡੀ 'ਚ ਬੈਠੇ, ਜਾ ਕੇ ਕੌਫੀ ਸ਼ਾਪ ਤੇ ਲੈ ਕੇ ਚਾਹ ਪੀਤੀ, ਫਿਰ ਉੱਥੋਂ ਆਪਣੇ ਕੰਮ ਨੂੰ ਤੁਰਨਾ। ਜਾਣੀ ਕਿ ਦਿਨ ਦੀ ਸ਼ੁਰੂਆਤ ਚਾਹ ਨਾਲ ਹੋਣੀ ਸ਼ੁਰੂ ਹੋ ਗਈ। ਤੇ ਪਹਿਲੀ ਚਾਹ ਦੀ ਦੁਕਾਨ ਅੰਮ੍ਰਿਤਸਰ ਦੇ ਵਿੱਚ ਉੱਨੀ ਸੌ ਤੀਹ ਈਸਵੀ ਦੇ ਵਿੱਚ ਖੁੱਲ੍ਹੀ ਸੀ। ਹਾਂਜੀ ਸਤਿੰਦਰਪਾਲ ਜੀ, ਕੋਈ ਹੋਰ ਸਵਾਲ ਆ ਤਾਂ ਉਹ ਵੀ ਦੱਸ ਹੀ ਦਿਓ।
ਹਾਂਜੀ, ਸਵਾਲ ਤਾਂ ਬਹੁਤ ਨੇ, ਪਰ ਵੀਡੀਓ ਹੋ ਚੁੱਕੀ ਹੈ ਲੰਮੀ ਤੇ ਹੁਣ ਮੇਰਾ ਵੀ ਦਿਲ ਚਾਹ ਨੂੰ ਕਰਨ ਲੱਗ ਪਿਆ। ਚਲੋ ਤੀਰ ਸਾਹਿਬ, ਹੁਣ ਆਪਾਂ ਚਾਹ ਪੀਂਦੇ ਹਾਂ ਤੇ ਬਾਕੀ ਦੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਹਾਂਜੀ, ਜੇ ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ, ਇਸ ਨੂੰ like, ਕਮੈਂਟ, ਸ਼ੇਅਰ ਵੀ ਕਰਿਓ ਅਤੇ ਸਾਡਾ YouTube channel Mulak Punjab ਇਸ ਨੂੰ ਸਬਸਕ੍ਰਾਈਬ ਕਰਿਓ ਅਤੇ ਹੋਰ ਰੌਚਕ ਵੀਡੀਓ ਅਸੀਂ ਇਸ ਚੈਨਲ ਤੇ ਲਿਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।